ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਪੰਜਾਬ ਨਾਓ ਟੀਵੀ ਤੋਂ। ਦੋਸਤੋ, ਗੁਰਦਾਸਪੁਰ ਸ਼ਹਿਰ ਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਗੁਰਦਾਸਪੁਰ ਸ਼ਹਿਰ ਦੇ ਸ਼ੋਭਾ ਸਪੋਰਟਸ ਅਕੈਡਮੀ ਦੇ ਤੇਰਾਂ ਬੱਚੇ ਸੀ ਜੋ ਕਿ ਨਾਰਥ ਇੰਡੀਆ ਵਿੱਚ ਗਏ ਸੀ ਚੈਂਪੀਅਨਸ਼ਿਪ ਵਾਸਤੇ। ਉਹਦੇ ਵਿੱਚ ਤੇਰਾਂ ਬੱਚਿਆਂ ਨੇ ਜਿਹੜੇ ਆ ਗੋਲਡ ਮੈਡਲ ਜਿੱਤੇ ਨੇ। ਉਹਨਾਂ ਵਿੱਚੋਂ ਇੱਕ ਬੱਚਾ ਜਿਹੜਾ ਹੈਗਾ ਜੋਇਲ, ਉਹਦੇ ਆਪਾਂ ਘਰ ਪੁੱਜੇ ਆ ਤੇ ਉਹਦੇ ਬਾਰੇ ਪੁੱਛਾਂਗੇ ਕਿ ਕਦੋਂ- ਕਿੱਥੋਂ ਟ੍ਰੇਨਿੰਗ ਲੈ ਰਹੇ ਨੇ ਔਰ ਕਿੰਨਾ ਚਿਰ ਹੋ ਗਿਆ ਟ੍ਰੇਨਿੰਗ ਲੈਂਦੇ ਨੂੰ। ਤਾਂ ਸਭ ਤੋਂ ਪਹਿਲਾਂ ਇਹਨਾਂ ਨੂੰ, ਇਹਨਾਂ ਦੇ ਪੇਰੈਂਟਸ ਨੂੰ ਮੁਬਾਰਕਬਾਦ ਦੇਵਾਂਗੇ। ਸਰ, ਜੈ ਹਿੰਦ ਸਰ।
ਜੈ ਹਿੰਦ ਸਰ। ਸਭ ਤੋਂ ਪਹਿਲਾਂ ਜੀ ਤੁਹਾਡਾ welcome ਹੈ ਸਾਡੇ ਘਰ ਆਉਣ ਤੇ ਯੋਗ ਸਮਝਣ ਵਾਸਤੇ ਕਿ ਉਹਨਾਂ ਦੀ ਇੰਟਰਵਿਊ ਕੀਤੀ ਜਾਏ। ਤੇ ਜੇ ਸਾਡਾ ਬੱਚਾ ਸੋਭਾ ਅਕੈਡਮੀ ਤੋਂ ਲੈ ਰਿਹਾ ਨੇ, ਉਹਨਾਂ ਦੀ ਸਪੋਰਟਸ ਅਕੈਡਮੀ ਹੈ, ਉਹ ਕਰਾਟੇ ਸਿਖਾਉਂਦੇ ਨੇ। ਬਹੁਤ ਹੀ ਵੱਡਾ ਉਪਰਾਲਾ ਹੈ ਉਹਨਾਂ ਦਾ ਬੱਚਿਆਂ ਨੂੰ ਇੱਕ ਨਵੀਂ ਸਿੱਖਿਆ ਦੇਣ ਦਾ, ਜਿਮਨੈਸਟਿਕ ਸਿਖਾਉਂਦੇ ਨੇ। ਆਪਾਂ ਬਹੁਤ ਧੰਨਵਾਦੀ, ਉਹਨਾਂ ਨੇ ਸਾਡੇ ਬੱਚੇ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਸਿਖਾਇਆ ਤੇ ਉਹ ਦੋਨਾਂ ਵਿੱਚੋਂ ਗੋਲਡ ਮੈਡਲ ਲੈ ਕੇ ਆਇਆ, ਜਿੱਥੇ ਕਿ ਹਿਮਾਚਲ ਦੇ ਬੱਚੇ ਸੀ, ਕਸ਼ਮੀਰ ਦੇ ਬੱਚੇ ਸੀ, ਪੰਜਾਬ ਦੇ, ਹਰਿਆਣੇ ਦੇ ਸੀ, ਚਾਰਾਂ ਸਟੇਟਾਂ ਦੇ ਬੱਚੇ ਖੇਡਦੇ ਪਏ ਸੀ। ਉਹਨਾਂ ਵਿੱਚੋਂ ਵਧੀਆ ਫਾਈਟ ਕਰਕੇ, ਵਧੀਆ ਕਾਟਾ ਕਰਕੇ ਸਾਡਾ ਬੱਚਾ ਗੋਲਡ ਮੈਡਲ ਲੈ ਕੇ ਆਇਆ ਜੀ। ਅਸੀਂ ਸਾਰਾ ਦਾ ਸਾਰਾ ਜਿਹੜਾ ਇਹ ਕ੍ਰੈਡਿਟ ਆ, ਇਹ ਇਹਨਾਂ ਦੇ ਗੁਰੂਆਂ ਨੂੰ ਦਿੰਨੇ, ਜੋ ਉਹਨਾਂ ਨੂੰ ਬੜੇ ਹੀ ਨੇਕ ਮਨ ਨਾਲ ਸਿਖਾਲਿਆ ਤੇ ਇਹਨਾਂ ਨੇ ਸਿੱਖਿਆ ਹੈ। ਬਹੁਤ ਧੰਨਵਾਦੀ ਹਾਂ ਜੀ ਆਪਾਂ ਉਹਨਾਂ ਦੇ, ਸੋਭਾ ਅਕੈਡਮੀ ਵਾਲਿਆਂ ਦੇ, ਜਿਨ੍ਹਾਂ ਨੇ ਇੰਨੇ ਵਧੀਆ ਤਰੀਕੇ ਦੇ ਨਾਲ ਸਾਡੇ ਬੱਚੇ ਨੂੰ ਸਿਖਾਲਿਆ ਜੀ।
ਸਰ, ਸ਼ੋਭਾ ਸਪੋਰਟਸ ਅਕੈਡਮੀ I think ਮੇਰੇ ਖਿਆਲ ਨਾਲ ਤਿੰਨ ਚਾਰ ਮਹੀਨੇ ਹੋਏ ਖੁੱਲੇ ਦੇ ਨੂੰ।
ਜੀ ਜੀ ਜੀ।
ਪਰ ਥੋੜੇ ਹੀ ਸਮੇਂ ਵਿੱਚ ਉਹਨਾਂ ਨੇ ਬਹੁਤ ਵੱਡਾ ਨਾਂ ਜਿਹੜਾ ਬਣਾ ਲਿਆ। ਤੇ ਗੱਲ ਕਰੀਏ ਤਾਂ ਤਿੰਨ ਚਾਰ ਮਹੀਨੇ ਹੋ ਗਏ ਤੁਹਾਡੇ ਬੱਚੇ ਨੂੰ ਜਿਹੜਾ ਆ ਕਰਦੇ ਨੂੰ, ਟ੍ਰੇਨਿੰਗ ਲੈਂਦੇ ਨੂੰ, ਔਰ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਬੱਚਾ ਜਿਹੜਾ ਗੋਲਡ ਮੈਡਲ ਜਿੱਤ ਲੈ ਕੇ ਆਇਆ? ਕਈ ਬੱਚਿਆਂ ਨੂੰ ਤੇ ਕਿੰਨੇ ਕਿੰਨੇ ਚਿਰ ਲੱਗ ਜਾਂਦਾ, ਮੈਡਲ ਨਹੀਂ ਆਉਂਦਾ ਹੱਥ 'ਚ, ਤੇ ਝੋ- ਇਹ ਝੋਲੀ 'ਚ ਪੈ ਗਿਆ ਥੋੜੇ ਸਮੇਂ 'ਚ। ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਖੁਸ਼ ਹਾਂ ਜੀ, ਇੱਥੇ ਸਾਡਾ ਪੂਰਾ ਪਰਿਵਾਰ ਖੁਸ਼ ਆ ਜੀ। ਜਿਹੜੇ ਸਾਡੇ ਉੱਥੇ ਮੈਂ ਕੁਝ ਰਿਸ਼ਤੇਦਾਰ ਉਹ ਵੀ ਉੱਥੇ ਦੇਖਣ ਗਏ ਸੀ ਮੈਚ, ਉਹ ਵੀ ਬਹੁਤ ਜ਼ਿਆਦਾ ਖੁਸ਼ ਹੋਏ। ਮੈਂ ਇਹ ਸਾਰੇ ਆਪਣੇ ਟੀਵੀ ਦੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਤਿੰਨ ਚਾਰ ਮਹੀਨੇ ਨਹੀਂ, ਉਹ ਇੱਕ ਦਿਨ ਦੇ ਵਿੱਚ ਚਾਰ ਘੰਟੇ ਇਹਨਾਂ ਨੂੰ ਸਿਖਾ ਰਹੇ ਨੇ। ਸਵੇਰੇ ਦੋ ਘੰਟੇ ਸਿਖਾਉਂਦੇ ਨੇ, ਦੋ ਘੰਟੇ ਸ਼ਾਮੀ ਸਿਖਾਉਂਦੇ ਨੇ, ਤੇ ਇਸ ਕਰਕੇ ਉਹਨਾਂ ਦੀ ਮਿਹਨਤ ਆ ਜੀ ਇਹ, ਤੇ ਆਪਾਂ ਬਹੁਤ ਖੁਸ਼ ਆ ਕਿ ਉਹਨਾਂ ਦੀ ਮਿਹਨਤ ਦਾ ਮੁੱਲ ਸਾਨੂੰ ਮਿਲ ਗਿਆ ਜੀ।
ਅਹ, ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਖੇਡਾਂ ਵੱਲ ਵੀ ਜਿਹੜਾ ਧਿਆਨ ਦੇਣਾ ਚਾਹੀਦਾ ਹੈ?
ਬਿਲਕੁਲ ਜੀ, ਮੈਂ ਤੇ ਕਹਿਣਾ ਹੈ ਕਿ ਜਿੰਨੇ ਵੀ ਪੇਰੈਂਟਸ ਮੈਨੂੰ ਸੁਣ ਰਹੇ ਨੇ, ਬੱਚਾ ਜਦੋਂ ਆਪਣੇ ਸਪੋਰਟਸ ਵੱਲ ਹੋਏਗਾ, ਇੱਕ ਤੇ ਉਹਦਾ ਨਸ਼ਿਆਂ ਪੱਤੇ ਵੱਲ ਧਿਆਨ ਨਹੀਂ ਹੋਊਗਾ, ਇੱਕ ਸਰੀਰਕ ਵਜੋਂ ਠੀਕ ਰਹੂਗਾ। ਇਹ ਪਹਿਲਾਂ ਵੀ ਪੰਜਵੀਂ ਤੱਕ ਜੀ ਕਬੱਡੀ ਖੇਡਦਾ ਸੀ, ਨੈਸ਼ਨਲ ਕਬੱਡੀ ਖੇਡਦਾ ਸੀ। ਬਹੁਤ ਸਾਰੇ ਅਵਾਰਡ ਜਿਹੜੇ ਸਾਡੇ ਕੋਲ ਇਹਨਾਂ ਦੇ ਪਏ ਨੇ, ਮੈਂ ਤੁਹਾਨੂੰ ਦਿਖਾਵਾਂਗਾ ਕਿ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਅਸੀਂ ਆਪਣੇ ਦੋਨਾਂ ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਸਪੋਰਟਸ ਵਿੱਚ ਵੀ ਅਹ, ਤਵੱਜੋ ਦੇ ਕੇ ਇਹਨਾਂ ਵਾਸਤੇ ਮਿਹਨਤ ਕਰਦੇ ਹਾਂ ਕਿ ਚਲੋ ਜੋ ਸਾਡੇ ਅਹ, ਪੰਜਾਬ ਦੇ ਵਿੱਚ ਖਾਸ ਕਰਕੇ ਇੱਕ ਨਸ਼ੇ ਦਾ ਕਹਿਰ ਟੁੱਟਿਆ ਹੈ, ਉਹਦੇ ਤੋਂ ਸਾਡੇ ਬੱਚੇ ਬਚੇ ਰਹਿਣ ਜੀ।
ਬਿਲਕੁਲ। ਇਹਨਾਂ ਦੇ ਅਹ, ਜੋਇਲ ਦੇ ਜਿਹੜੇ ਆ ਮਦਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਉਹ ਕੀ ਕਹਿਣਾ ਚਾਹਣਗੇ।
ਮੈਡਮ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ। ਕੀ ਕਹਿਣਾ ਚਾਹੋਗੇ ਆਪਣੇ ਬੱਚੇ ਦੀ ਏਡੀ ਵੱਡੀ ਉਪਲਬਧੀ ਤੇ? ਕਿੱਦਾਂ ਦਾ ਮਹਿਸੂਸ ਹੋ ਰਿਹਾ?
ਹਾਂਜੀ, ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਖੁਸ਼ ਹਾਂ ਮੈਂ ਆਪਣੇ ਬੱਚੇ ਤੋਂ ਕਿ ਮੇਰਾ ਬੱਚਾ ਇਸ ਦੇ ਲਾਇਕ ਬਣਿਆ।
ਆਪਾਂ ਬੇਟੇ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਬੇਟਾ, ਕੀ ਨਾਮ ਤੁਹਾਡਾ? ਹਾਂਜੀ ਬੇਟਾ ਜੀ।
ਜੋਏ ਵਿਲਸਨ।
ਜੋਇਲ ਵਿਲਸਨ, ਤੁਸੀਂ ਗੋਲਡ ਮੈਡਲ ਜਿੱਤ ਕੇ ਲਿਆਏ ਨਾਰਥ ਇੰਡੀਆ 'ਚ ਕਰਾਟੇ 'ਚ, ਤੇ ਕਿੱਦਾਂ ਦਾ ਮਹਿਸੂਸ ਹੋ ਹੋ ਰਿਹਾ ਤੇ ਕਿੱਥੇ ਪੜ੍ਹਦੇ ਹੋ, ਨਾਲੇ ਕਿੰਨੀ ਉਮਰ ਹੈ ਵੀ ਦੱਸ ਦਿਓ ਸਾਡੇ ਦਰਸ਼ਕਾਂ ਨੂੰ।
ਮੈਨੂੰ ਵਧੀਆ ਪ੍ਰੋ ਹੁੰਦਾ ਹੈ। ਮੇਰੀ ਉਮਰ ਗਿਆਰਾਂ ਗਿਆਰਾਂ ਸਾਲ ਦੇ ਤੇ ਗੁਰਦਾਸਪੁਰ ਪਬਲਿਕ ਸਕੂਲ 'ਚ ਪੜ੍ਹਦਾ।
ਤੁਹਾਨੂੰ ਦੋ ਦੋ ਗੋਲਡ ਮੈਡਲ ਜਿਹੜੇ ਮਿਲੇ ਆ, ਤੁਸੀਂ ਦੋ ਦੋ ਗੋਲਡ ਮੈਡਲ ਜਿੱਤੇ ਆ, ਕਿਹੜੇ ਕਿਹੜੇ ਬੱਚਿਆਂ ਨੂੰ ਹਰਾਏ, ਕਿਹੜੇ ਕਿਹੜੇ ਸਟੇਟ ਦੇ ਆਏ ਰਹੇ ਬੱਚੇ ਤੇ ਕਿੱਥੇ ਕਿੱਥੋਂ ਦੇ ਆਏ ਸੀ?
ਕਸ਼ਮੀਰ ਦੇ, ਹਿਮਾਚਲ, ਹਰਿਆਣਾ ਤੇ ਪੰਜਾਬ।
ਹਿਮਾਚਲ, ਹਰਿਆਣਾ, ਪੰਜਾਬ।
ਇਹ ਸਨ ਸਾਡੇ ਨਾਲ ਜਿਹੜੇ ਗੋਲਡ ਮੈਡਲ ਜੋਇਲ ਜੀ, ਉਹਨਾਂ ਨੇ ਕਰਾਟੇ 'ਚ ਗੋਲਡ ਮੈਡਲ ਜਿੱਤਿਆ ਔਰ ਸ਼ੋਭਾ ਸਪੋਰਟਸ ਅਕੈਡਮੀ ਦਾ ਨਾਂ ਜਿਹੜਾ ਹੈ ਬਹੁਤ ਉੱਚਾ ਕਰ ਦਿੱਤਾ ਹੈ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਪਿੰਡ ਬਾਬੋਵਾਲ ਵਿਖੇ। ਸਾਡੇ ਇੱਥੇ ਪੁੱਜਣ ਦਾ ਮੇਨ ਮੰਤਵ ਹੀ ਕਿ ਸ਼ੋਭਾ ਬੱਗਾ ਸਪੋਰਟਸ ਅਕੈਡਮੀ ਨੇ last time North India championship ਹੋਈ ਸੀ ਕਰਾਟੇ ਦੀ ਦੋ ਹਜ਼ਾਰ ਚੌਵੀ ਵਿੱਚ, ਜਿਸ ਵਿੱਚ ਇੱਥੋਂ ਦੇ ਜਿਹੜੇ ਬੱਚੇ ਸੀ ਉਹਨਾਂ ਨੇ ਤੇਰਾਂ ਮੈਡਲ ਜਿੱਤੇ ਨੇ। ਇਸ ਲਈ ਆਪਾਂ ਇੱਥੋਂ ਦੇ ਜਿਹੜੇ ਓਨਰ ਨੇ ਜੀਓ ਲਾਲ ਬੱਗਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਅਕੈਡਮੀ ਦੇ ਜਿਹੜੇ ਗੋਲਡ ਮੈਡਲ ਜਿੱਤੇ ਬੱਚਿਆਂ ਨੇ। ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਇਹ ਤੁਹਾਨੂੰ ਵੀ ਮੁਬਾਰਕ ਜੀ। ਅ, ਨਮਸਕਾਰ, ਮੈਂ ਜੇ ਐਲ ਬੱਗਾ, ਚੇਅਰਮੈਨ, ਸੋਭਾ ਬੱਗਾ ਸਪੋਰਟਸ ਅਕੈਡਮੀ, ਬਾਬੋਵਾਲ, ਗੁਰਦਾਸਪੁਰ। ਸਭ ਤੋਂ ਪਹਿਲਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਪੈਸ਼ਲੀ ਗੁਰਦਾਸਪੁਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ ਔਰ ਨਾਲ ਹੀ ਜਿਹੜੇ ਬੱਚੇ ਸਾਡੇ ਮੈਡਲ ਜਿੱਤ ਕੇ ਆਏ ਆ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਵਿੱਚ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਉਹਨਾਂ ਦੇ ਪੇਰੈਂਟਸ ਨੂੰ ਵੀ ਬਹੁਤ ਵਧਾਈ।
ਸਰ, ਦੋ ਹਜ਼ਾਰ ਚੌਵੀ ਬਹੁਤ ਵਧੀਆ ਰਿਹਾ। ਚਾਰ ਪੰਜ ਮਹੀਨੇ ਤੁਸੀਂ ਆਪਣੀ ਅਕੈਡਮੀ ਨੂੰ ਓਪਨਿੰਗ ਕੀਤੀ ਸੀ, ਚਾਰ ਪੰਜ ਮਹੀਨੇ ਵਿੱਚ ਹੀ ਰਿਜ਼ਲਟ ਬਹੁਤ ਵਧੀਆ ਹੈ, ਤੇ ਕਿਸ ਤਰ੍ਹਾਂ ਦਾ ਰਿਹਾ ਦੋ ਹਜ਼ਾਰ ਚੌਵੀ ਔਰ ਦੋ ਹਜ਼ਾਰ ਪੱਚੀ ਚ ਕੀ ਆਸ ਕਰਦੇ ਹੋ?
ਇਹ ਦੋ ਹਜ਼ਾਰ ਚੌਵੀ ਸਾਡੇ ਵਾਸਤੇ ਬਹੁਤ ਵਧੀਆ ਰਿਹਾ। ਸਪੈਸ਼ਲੀ ਅਸੀਂ ਸਤੰਬਰ ਵਿੱਚ ਹੀ ਓਪਨਿੰਗ ਕੀਤੀ ਸੀ ਔਰ ਉਹਦੇ ਵਿੱਚ ਸਾਡੇ ਬੱਚਿਆਂ ਨੇ ਪਹਿਲੇ ਜਿਮਨਾਸਟਿਕ ਵਿੱਚ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਹਾਲ ਹੀ 'ਚ ਜਿਹੜੇ ਜੰਮੂ ਕਸ਼ਮੀਰ 'ਚ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਹੋਈ ਆ, ਉਹਦੇ ਵਿੱਚ ਸਾਡੇ ਬੱਚਿਆਂ ਨੇ ਦਸ ਗੋਲਡ ਔਰ ਚਾਰ ਬ੍ਰੌਂਜ਼ ਔਰ ਚਾਰ ਸਿਲਵਰ ਮੈਡਲ ਜਿੱਤੇ ਆ ਅਤੇ ਸਾਡੇ ਵਾਸਤੇ ਬੜੀ ਉਪਲਬਧੀ ਆ। ਇਹਦੇ ਪਿੱਛੇ ਖਾਸ ਤੌਰ 'ਤੇ ਜਿਹੜੇ ਬੱਚੇ ਆ ਉਹਨਾਂ ਦੀ ਮਿਹਨਤ ਅਤੇ ਸਾਡੇ ਜਿਹੜੇ ਕੋਚਿਜ ਆ, ਉਹ ਪੂਰੀ ਇਮਾਨਦਾਰੀ ਨਾਲ, ਆਪਣੀ ਲਗਨ ਨਾਲ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ ਅਤੇ ਉਹਦਾ ਇਹ ਨਤੀਜਾ ਆ ਕਿ ਅਸੀਂ ਇਹ ਉਪਲਬਧੀਆਂ ਪ੍ਰਾਪਤ ਕੀਤੀਆਂ। ਔਰ ਦੋ ਹਜ਼ਾਰ ਪੱਚੀ ਵਿੱਚ ਮਈ ਵਿੱਚ ਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਹੋ ਰਹੀ ਆ, ਉਹਦੇ ਵਾਸਤੇ ਆਪਾਂ ਤਿਆਰੀ ਕਰ ਰਹੇ ਹਾਂ ਔਰ ਸਤੰਬਰ ਅਕਤੂਬਰ ਵਿੱਚ ਸਟੇਟ ਲੈਵਲ ਦੀ ਜਿਮਨਾਸਟਿਕ ਕੰਪੀਟੀਸ਼ਨ ਹੋਣੇ ਆ, ਉਹਦੇ ਬਾਰੇ ਬੱਚਿਆਂ ਦੀ ਅਸੀਂ ਤਿਆਰੀ ਕਰਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਸ ਵਿੱਚ ਵੀ ਸਾਡੇ ਰਿਜ਼ਲਟ ਜਿਹੜੇ ਵਧੀਆ ਰਹਿਣਗੇ।
ਸਰ, ਜਿਹੜੀ ਤੁਹਾਡੀ ਅਕੈਡਮੀ ਹੈ, ਇਹਦੇ ਵਿੱਚ ਬੱਚੇ ਜਿਹੜੇ ਆ ਕਿੱਥੋਂ ਕਿੱਥੋਂ ਆ ਰਹੇ ਨੇ ਤੇ ਕਿਹੜੇ ਕਿਹੜੇ ਸਕੂਲ 'ਚ ਬੱਚੇ ਪੜ੍ਹਦੇ ਨੇ?
ਸਾਡੀ ਅਕੈਡਮੀ ਵਿੱਚ ਹੀ ਆਪਣੇ ਨਜ਼ਦੀਕ ਤੋਂ ਆਲ ਰਾਊਂਡ ਲਗਭਗ ਜਿੰਨੇ ਵੀ ਸ਼ਹਿਰ ਦੇ ਵਧੀਆ ਸਕੂਲ ਨੇ, ਚੰਗੇ ਰੈਂਕਿੰਗ ਵਾਲੇ ਸਕੂਲ ਹੈ, ਸਾਰੇ ਬੱਚਿਆਂ ਤੋਂ ਆ ਰਹੇ ਆ ਰਹੇ ਜਿੱਦਾਂ ਕਿ Doon International School, Delhi Public School, Little Flower School, Gurdaspur Public School, T C International School ਅਤੇ ਹੋਰ ਵੀ ਕਈ ਸਰਕਾਰੀ ਸਕੂਲਾਂ ਤੋਂ ਬੱਚੇ ਆ ਰਹੇ ਆ। ਇਸ ਤੋਂ ਇਲਾਵਾ ਸਾਡੇ ਕੋਲੋਂ ਝਬਕਰਾ ਮਰਾਲਾ ਅਤੇ ਦੀਨਾਨਗਰ ਤੋਂ ਵੀ ਬੱਚੇ ਆ ਰਹੇ ਨੇ।
ਸਰ, ਆਪਾਂ ਦੋ ਤਿੰਨ ਬੱਚਿਆਂ ਦੇ ਜਿਹੜੇ ਪਿੰਡ ਵੀ ਗਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ। ਉਹ ਕਹਿ ਰਹੇ ਕਿ ਬਹੁਤ ਵਧੀਆ ਜਿਹੜੀ ਹੈ ਸਾਨੂੰ ਪ੍ਰੈਕਟਿਸ ਮਿਲ ਰਹੀ ਹੈ ਔਰ ਬਹੁਤ ਵਧੀਆ ਸਾਨੂੰ ਰਿਜ਼ਲਟ ਮਿਲ ਰਹੇ ਨੇ, ਤੇ ਖਾਸ ਕਰ ਬ- ਅ, ਮੁੰਡਿਆਂ ਦਾ ਤਾਂ ਰਿਜ਼ਲਟ ਹੈ ਹੀ ਹੈ, ਕੁੜੀਆਂ ਦਾ ਰਿਜ਼ਲਟ ਵੀ ਬਹੁਤ ਵਧੀਆ ਹੈ। ਤੇ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਅਸੀਂ ਕੁੜੀਆਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ ਸਪੈਸ਼ਲੀ ਲੇਡੀਜ਼ ਕੋਚ ਰੱਖੀਆਂ ਹੋਈਆਂ ਔਰ ਉਹ ਵੀ ਬਹੁਤ ਮਿਹਨਤ ਕਰਦੀਆਂ ਬੱਚਿਆਂ ਨੂੰ ਪ੍ਰੈਕਟਿਸ ਕਰਾਉਣ ਵਾਸਤੇ। ਅਤੇ ਸਾਡੇ ਵਾਸਤੇ ਚਾਹੇ ਉਹ ਕੁੜੀਆਂ ਹੋਣ ਜਾਂ ਮੁੰਡੇ ਹੋਣ, ਅਸੀਂ ਦੋਵਾਂ ਨੂੰ ਬਰਾਬਰ ਪ੍ਰੈਕਟਿਸ ਕਰਾਉਂਦੇ ਹਾਂ। ਉਹ ਦੋਵਾਂ ਦੇ ਹੀ ਬਹੁਤ ਵਧੀਆ ਰਿਜ਼ਲਟ ਆ ਰਹੇ ਨੇ ਔਰ ਅੱਗੇ ਵੀ ਉਮੀਦ ਕਰਦੇ ਹਾਂ ਕਿ ਦੋ ਹਜ਼ਾਰ ਪੱਚੀ ਵੀ ਜਿਸ ਤਰ੍ਹਾਂ ਦੋ ਹਜ਼ਾਰ ਚੌਵੀ ਲੰਘਿਆ ਆ, ਉਹ ਸਾਡੀ ਅਕੈਡਮੀ ਦੀਆਂ ਵਧੀਆ ਰਿਜ਼ਲਟ ਰਹੇ ਆ, ਇਸ ਤਰ੍ਹਾਂ ਹੀ ਦੋ ਹਜ਼ਾਰ ਪੱਚੀ ਵਿੱਚ ਵੀ ਜੇ ਰਿਜ਼ਲਟ ਆ ਉਹ ਵਧੀਆ ਰਹਿਣਗੇ।
ਸਰ, ਬਹੁਤ ਸਾਰੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਇਸ ਅਕੈਡਮੀ ਵੱਲੋਂ?
ਇਸ ਅਕੈਡਮੀ ਵੱਲੋਂ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਸਾਰੇ ਹੀ ਪੇਰੈਂਟਸ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਸਪੋਰਟਸ ਨਾਲ ਜ਼ਰੂਰ ਜੋੜਨ, ਤਾਂ ਜੋ ਆਪਣੇ ਉਹਨਾਂ ਦਾ ਬੱਚਿਆਂ ਦਾ ਜਿਹੜਾ ਭਵਿੱਖ ਉਜਵਲ ਹੋਵੇ। ਉਹ ਸਪੈਸ਼ਲੀ ਖਾਸ ਤੌਰ 'ਤੇ ਪੰਜਾਬ 'ਤੇ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਤੋਂ ਬੱਚੇ ਦੂਰ ਰਹਿਣ ਔਰ ਫਿਜ਼ੀਕਲ ਫਿਟ ਰਹਿਣ, ਕਿਉਂਕਿ ਇੱਕ ਕਹਾਵਤ ਵੀ ਆ ਕਿ ਸਵਸਥ ਸਰੀਰ ਵਿੱਚ ਹੀ ਸਵਸਥ ਆਤਮਾ ਨਿਵਾਸ ਕਰਦੀ ਆ। ਤੰਦਰੁਸਤ ਸਰੀਰ ਹੋਏਗਾ, ਬੱਚੇ ਬ- ਬਿਮਾਰ ਘੱਟ ਹੋਣਗੇ ਔਰ ਉਹਨਾਂ ਦਾ ਜੋ ਮੈਂਟਲੀ ਤੌਰ 'ਤੇ ਔਰ ਫਿਜ਼ੀਕਲ ਤੌਰ 'ਤੇ ਫਿਟ ਰਹਿਣਗੇ। ਇੱਕ ਵਾਰੀ ਫਿਰ ਮੈਂ ਦੁਬਾਰਾ ਸਾਰੇ ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਅਨੁਰੋਧ ਕਰਨਾ ਕਿ ਉਹ ਸਾਡੇ ਅਕੈਡਮੀ ਵਿੱਚ ਇੱਕ ਵਾਰੀ ਵਿਜ਼ਿਟ ਕਰਨ ਅਤੇ ਅਸੀਂ ਇੱਥੇ ਬੱਚਿਆਂ ਨੂੰ ਜਿਮਨਾਸਟਿਕ ਅਤੇ ਕਰਾਟੇ ਕਰਾਉਂਦੇ ਹਾਂ ਅਤੇ ਬੱਚਿਆਂ ਨੂੰ ਸਪੋਰਟਸ ਨਾਲ ਜੋੜਨ। ਫਿਰ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਪੈਸ਼ਲੀ ਗੁਰਦਾਸਪੁਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ। ਮੇਰੇ ਵੱਲੋਂ ਬਹੁਤ ਬਹੁਤ ਵਧਾਈਆਂ। ਜੈ ਹਿੰਦ।